遠くまで行く君にどんな言葉をかけられるか。
ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਆਪਾਂ ਡਿਲੀਵਰੀ ਕਰ ਲਈ ਲੋਡ ਤੇ ਚੱਲਦੇ ਆਂ ਡਿਲੀਵਰੀ ਤੇ। ਵੈਦਰ ਹੈਗਾ ਅੱਜ ਵਧੀਆ, ਧੁੱਪ ਲੱਗੀ ਆ ਵਧੀਆ। ਪਹਿਲਾਂ ਸਵੇਰੇ ਉਂਝ ਮੀਂਹ ਆ ਗਿਆ ਸੀ ਇੱਕ ਵਾਰ, ਝੱਟ ਜੀ ਲਾਤੀ ਸੀ ਮੀਂਹ ਨੇ, ਪਰ ਪਿਆ 5 ਕੁ ਮਿੰਟ ਹੈ। ਬਟ ਹੁਣ ਧੁੱਪ ਲੱਗੀ ਹੋਈ ਆ ਵਧੀਆ, ਥੋੜੀ ਥੋੜੀ ਠੰਡੀ ਠੰਡੀ ਜੀ ਹਵਾ ਚੱਲਦੀ ਪਈ ਆ। ਵਧੀਆ ਅੱਜ ਵੈਦਰ। ਆਹ ਗੱਡੀ ਦਾ ਨੰਬਰ ਦੇਖੋ ਕੀ ਲਿਖਿਆ ਹੋਇਆ। ਜੇ ਕਿਸੇ ਨੂੰ ਪਤਾ ਲੱਗਿਆ ਤਾਂ ਕਮੈਂਟ 'ਚ ਦੱਸਿਓ ਵੀ ਕੀ ਲਿਖਿਆ ਹੋਇਆ ਗੱਡੀ ਦਾ ਨੰਬਰ। ਲਓ ਨਜ਼ਾਰੇ ਫਰੀਵੇ ਦੇ। सुहाना है मौसम, सुहाना है मौसम। ਇਸ ਟਾਈਮ ਤਾਂ ਖਾਲੀ ਹੁੰਦੀਆਂ ਨੇ ਸੜਕਾਂ, ਰਸ਼ ਹੁੰਦਾ ਸਵੇਰੇ ਤੇ ਸ਼ਾਮ ਨੂੰ। ਸ਼ਾਮ ਨੂੰ ਤਾਂ ਇੱਥੇ ਬੰਪਰ ਟੂ ਬੰਪਰ ਟ੍ਰੈਫਿਕ ਹੁੰਦਾ, ਇੰਨਾ ਜ਼ਿਆਦਾ ਟ੍ਰੈਫਿਕ ਹੁੰਦਾ ਇਸ ਰੋਡ ਦੇ ਉੱਤੇ। ਆਪਾਂ ਲੈਣਾ ਇੱਥੋਂ ਐਗਜ਼ਿਟ ਤੇ ਸਿੱਧੀ ਰੋਡ ਗਈ ਸਿਡਨੀ ਨੂੰ। ਇਹ ਜਾਂਦੀ ਹੈ ਰੋਡ ਸ਼ੈਫਟਨ ਸਿਡਨੀ। ਆਪਾਂ ਐਗਜ਼ਿਟ ਲੈ ਲਿਆ। ਹੋ ਗਈ ਰੈੱਡ ਲਾਈਟ, ਗ੍ਰੀਨ ਹੋਏਗੀ ਤੇ ਫਿਰ ਤੁਰਾਂਗੇ ਇੱਥੋਂ। ਸਵੇਰੇ ਸਵੇਰੇ ਲੱਗਦਾ ਕੋਈ ਪੰਗਾ ਪੈ ਗਿਆ।
ਮਾਮਿਆਂ ਨੇ ਰੋਕਿਆ ਹੋਇਆ ਇੱਥੇ। ਟਰੇਡੀ ਹੈ, ਟਰੇਡੀ ਨੂੰ ਰੋਕਿਆ ਹੋਇਆ, ਉਹਦਾ ਬੈਗ ਬੂਗ ਜਿਹਾ ਖੁਲ੍ਹਾ ਕੇ ਲੱਗੇ ਹੋਏ ਨੇ ਚੈੱਕ ਕਰਨ। ਮੈਨੂੰ ਲੱਗਦਾ ਓਵਰ ਸਪੀਡ ਹੋਣਾ ਜਾਂ ਕੀਤੀ ਹੋਣੀ ਕੋਈ ਗਲਤੀ, ਤਾਂ ਹੀ ਮਗਰ ਲਾਉਂਦੇ ਨੇ ਇਹ। ਉਹ ਸਾਈਡ ਤੇ ਲੱਗੇ ਹੋਏ ਨੇ ਖੋਲ੍ਹ ਕੇ ਬੈਗ ਬੂਗ ਉਹਦਾ ਚੈੱਕ ਕਰਨ, ਪਤਾ ਨਹੀਂ ਕਿਆ ਨਿਕਲਿਆ ਬੈਗ ਮੇਂ। ਨਸ਼ਾ ਨੁਸ਼ਾ ਕੀਤਾ ਹੋਣਾ ਕੋਈ ਨਾ ਕੋਈ ਪੱਕਾ, ਤਾਂ ਹੀ ਉਹਨੂੰ ਨਾ ਉਹਦਾ ਬੈਗ ਬੂਗ ਚੈੱਕ ਕਰਦੇ ਪਏ ਸੀ ਖੋਲ੍ਹ ਕੇ ਨਾ, ਉਹਦਾ ਬੈਗ ਸੀ ਜਿਹੜਾ। ਉਹ ਵੈਸੇ ਨਹੀਂ ਬੈਗ ਚੈੱਕ ਕਰਦੇ, ਕੋਈ ਲੱਗਿਆ ਹੋਣਾ ਉਹਨਾਂ ਨੂੰ ਸ਼ੱਕ ਸ਼ੁੱਕ ਪਿਆ ਹੋਣਾ ਕੋਈ ਇਹਦੇ ਤੇ, ਤਾਂ ਉਹਨਾਂ ਲੱਗ ਗਏ ਸੀ ਬੈਗ ਖੋਲ੍ਹ ਕੇ ਨਾ, ਸਾਈਡ ਤੇ ਬਹਿ ਕੇ ਪੁਲਿਸ ਵਾਲੇ ਲੱਗੇ ਸੀ ਚੈੱਕ ਕਰਨ। ਇੱਕ ਸਾਈਡ ਕੀਤੀ ਹੋਈ ਹੈ ਬੰਦ ਇਹਨਾਂ ਨੇ, ਤੇ ਇੱਕ ਸਾਈਡ ਹੁਣ ਉਧਰ ਵਾਲਾ ਟ੍ਰੈਫਿਕ ਕੱਢਦੇ ਪਏ ਨੇ ਉਰਾਂ ਨੂੰ। ਮੇਰੇ ਵਾਲੀ ਸਾਈਡ ਬੰਦ ਹੈ ਤੇ ਹੁਣ ਜਦੋਂ ਉਧਰ ਵਾਲਾ ਕੱਢਤਾ ਅੱਧਾ ਪਚੱਧਾ, ਫਿਰ ਉਧਰੋਂ ਰੋਕ ਦੇਣਗੇ, ਫਿਰ ਇੱਧਰੋਂ ਕੱਢਣਗੇ, ਆਪਣੇ ਵਾਲੀ ਸਾਈਡ ਤੋਂ ਕੱਢਣਗੇ। ਮੈਂ ਸੁਣਿਆ ਹੈ ਜਿਹੜਾ ਬੋਰਡ ਲੈ ਕੇ ਖੜਿਆ ਅੱਗੇ ਨਾ, ਸਟਾਪ ਵਾਲਾ ਬੋਰਡ, ਕਹਿੰਦੇ ਇਹਨਾਂ ਦਾ ਪੇ ਰੇਟ ਬਹੁਤ ਆਉਂਦਾ ਹੈ। ਪਤਾ ਨਹੀਂ ਹੁਣ ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਪੇ ਰੇਟ ਕਿੰਨਾ ਹੁੰਦਾ ਹੈ। ਤੇ ਇਸ ਕੰਮ 'ਚ ਹਲੇ ਆਪਣੇ ਦੇਸੀ ਨਹੀਂ ਆਏ ਹੈਗੇ, ਕਿਉਂਕਿ ਇਹ ਗੋਰੇ ਹੀ ਜੋਬਾਂ ਇਹ ਗੋਰਿਆਂ ਨੂੰ ਹੀ ਦਿੰਦੇ ਨੇ, ਇਹ ਦੇਸੀ ਨਹੀਂ ਅੱਜ ਤੱਕ ਮੈਂ ਕੋਈ ਦੇਖਿਆ ਇਸ ਕੰਮ 'ਚ, ਕਿਉਂਕਿ ਇਹਨਾਂ ਦਾ ਖਾਸਾ ਹੁੰਦਾ ਪੇ ਰੇਟ। ਤੇ ਜੇ ਕਿਸੇ ਨੂੰ ਪਤਾ ਹੋਵੇ ਤੇ please let me know this one. ਉਹ ਇੱਕ ਟਰੱਕ ਆ ਰਿਹਾ ਆਪਣਾ, ਆਪਣੀ ਕੰਪਨੀ ਦਾ ਟਰੱਕ ਆ ਜਿਹੜਾ ਆ ਲੰਘਿਆ। ਇਹ ਪਹਿਲਾਂ ਮੈਂ ਚਲਾਉਂਦਾ ਹੁੰਦਾ ਸੀ ਉਹ ਟਰੱਕ। ਇਹ ਸ਼ਾਇਦ ਆਪਣੇ ਕੋਲ ਫੇਰ ਆ ਜੇ ਦੁਬਾਰੋਂ ਨੈਕਸਟ ਵੀਕ। ਚਲੋ ਜੀ, ਕਹਿੰਦਾ ਜਾਓ ਹੁਣ। ਹੁਣ ਆਪਾਂ ਚੱਲ ਪਏ ਆ। ਗਰਮੀ ਬਹੁਤ ਜ਼ਿਆਦੀ ਹੈ। ਡਰਿੰਕ ਲੈਨੇ ਆ ਇੱਕ, ਰਾਹ 'ਚ ਨਾ 7-Eleven ਆਉਂਦਾ, ਉੱਥੋਂ ਲੈਨੇ ਆ ਇੱਕ ਡਰਿੰਕ। ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਤੇ ਨਾ ਧੁੱਪ ਵੀ ਬੜੀ ਤਿੱਖੀ ਪੈਂਦੀ ਹੈ ਇੱਥੇ। ਮੈਂ ਸੋਚਦਾ ਸੀ, ਮੈਂ ਰਾਹ 'ਚ ਆਏਗਾ ਹੁਣ 7-Eleven ਤੇ ਜਾਂਦੇ ਜਾਂਦੇ ਲੈ ਲੈਨੇ ਆ ਇੱਕ ਡਰਿੰਕ, ਚੱਕ ਲੈਨੇ ਆ।
ਆਹ ਆ ਗਿਆ 7-Eleven, ਇੱਥੋਂ ਦੇਖਦੇ ਆ ਕੋਈ ਡਰਿੰਕ। ਕੋਕ ਦੇਖਦੇ ਆ ਜਾਂ ਕੋਕ ਲੈ ਲੈਂਦੇ ਆ ਜਾਂ ਕੋਈ ਹੋਰ ਆਈਟਮ ਦੇਖਦੇ ਆ ਕੋਈ। ਮਾੜੀ ਜਿਹੀ ਗਰਮੀ ਮਿਟੇਗੀ ਡਰਿੰਕ ਪੀ ਕੇ। ਇੱਥੇ ਕਰ ਦਿੰਦੇ ਆ ਪਾਰਕ, ਬਸ ਆਉਣ ਜਾਣ ਹੀ ਕਰਨਾ ਆਪਾਂ ਤਾਂ। ਲਓ ਜੀ, ਆਪਾਂ ਆ ਗਏ ਆ 7-Eleven ਤੇ ਲੈਂਦੇ ਆ ਡਰਿੰਕ। ਦੇਖਦੇ ਆ ਕਿਹੜੀ ਲੱਗੀ ਹੋਈ ਆ ਸਸਤੀ। ਐਨਰਜੀ ਡਰਿੰਕ 570 ਦੀ ਲੱਗੀ ਹੋਈ ਆ। 80। ਆਪਾਂ ਲੈਨੇ ਆ ਫੈਂਟਾ, ਆਹ ਵਾਲੀ ਫੈਂਟਾ ਆਪਣਾ ਫੇਵਰੇਟ ਹੈ। कभी बारिश आती है तो कभी धूप आती है। अभी फिर बारिश आने लगी। बीच बीच में वो धूप आ रही है तो कभी बारिश आ रही है। ਲੈਫਟ ਸਾਈਡ ਦੇਖੋ, ਰੇਨਬੋ ਹੋਈ ਹੋਈ ਹੈ। ਸੋਹਣੀ ਲੱਗਦੀ ਹੈ ਨਾ ਰੇਨਬੋ? ਹੈਗੀ ਲੈਫਟ ਸਾਈਡ ਹੈ, ਜ਼ਿਆਦਾ ਕੈਮਰਾ ਉਧਰ ਘੁੰਮਦਾ ਨਹੀਂ ਹੈਗਾ। ਦਰਖਤਾਂ ਦੇ ਵਿੱਚ ਆ ਗਈ। ਦੇਖੋ ਕਿੰਨੀ ਸੋਹਣੀ ਲੱਗਦੀ। ਜੇ ਸੈਂਟਰ 'ਚ ਹੁੰਦੀ ਫਿਰ ਹੋਰ ਸੋਹਣੀ ਲੱਗਣੀ ਸੀ। ਲੈਫਟ ਸਾਈਡ ਹੈ ਨਾ, ਇੰਨਾ ਦਿਖਦੀ ਨਹੀਂ ਹੈਗੀ। ਹੁਣ ਧੁੱਪ ਨਿਕਲ ਆਈ। ਮਿੰਟਾਂ 'ਚ ਧੁੱਪ ਤੇ ਮਿੰਟ 'ਚ ਹੀ ਮੀਂਹ। ਥੋੜ੍ਹੀ ਜਿਹੀ ਦੇਖੋ ਲੈਫਟ ਹੈਂਡ 'ਚ ਦਿਖਦੀ ਹੋਈ ਤੁਹਾਨੂੰ ਰੇਨਬੋ। ਫਿੱਕੀ ਹੋ ਗਈ ਹੁਣ, ਧੁੱਪ ਚਲੀ ਗਈ ਨਾ। ਉਹ ਦੇਖੋ। ਰਾਈਟ ਸਾਈਡ ਟ੍ਰੈਫਿਕ ਦੇਖੋ ਕਿੰਨਾ ਹੈ। ਇਹ ਲਾਈਨ ਮੈਨੂੰ ਲੱਗਦਾ ਹੋਣੀ ਹੈ ਘੱਟੋ ਘੱਟ 2 ਕਿਲੋਮੀਟਰ ਲੰਬੀ, 2-3 ਕਿਲੋਮੀਟਰ ਲੰਬੀ ਲਾਈਨ ਹੋਣੀ ਹੈ ਇਹ ਟ੍ਰੈਫਿਕ ਦੀ। ਹੁਣ ਤਾਂ ਥੋੜ੍ਹਾ ਜਿਹਾ ਘਟ ਗਿਆ, ਚੱਲ ਪਿਆ ਟ੍ਰੈਫਿਕ, ਪਰ ਸਟਿਲ ਹੈਗਾ ਹਲੇ ਵੀ ਥੋੜ੍ਹਾ ਥੋੜ੍ਹਾ।
ਦੇਖੋ ਪਹਾੜੀ ਦੇਖੋ ਸਾਹਮਣੇ, ਇਹ ਹੈਗੀ ਗੰਜੀ ਪਹਾੜੀ। ਕੋਈ ਦਰਖਤ ਨਹੀਂ ਹੈਗਾ ਇਹਦੇ ਤੇ। ਇਹਦੇ ਉੱਤੇ ਘਰ ਨੇ, ਦੋ ਤਿੰਨ ਘਰ ਬਣੇ ਹੋਏ ਨੇ, ਪਤਾ ਨਹੀਂ ਗੋਰੇ ਦੀ ਜਗ੍ਹਾ ਹੋਣੀ ਕਿਸੇ ਦੀ। ਇਹਦਾ ਨਾਮ ਹੈਗਾ ਗੰਜੀ ਪਹਾੜੀ, ਗੰਜੀ। ਇਹ ਆਪਾਂ ਨੇ ਨਾਮ ਦਿੱਤਾ ਇਹਨੂੰ। ਲਓ ਜੀ, ਫਾਈਨਲੀ ਪਹੁੰਚ ਗਏ ਆ ਫਰੀਵੇ ਤੇ। ਤੇ ਚੱਲੀਏ ਫਟਾਫਟ ਯਾਰਡ 'ਚ। ਆ ਗਏ ਆ ਜੀ ਯਾਰਡ 'ਚ। ਕਰਤਾ ਲੌਕ ਤੇ ਹਵਾ ਬਹੁਤ ਚੱਲਦੀ ਸੀ। ਤੇ ਕਰਦੇ ਆ ਫਿਨਿਸ਼ ਤੇ ਚੱਲਦੇ ਆ ਘਰ। ਟਾਇਰਡ ਹੋ ਗਏ ਬਹੁਤ ਜ਼ਿਆਦਾ। ਕਰਤਾ ਡਨ ਤੇ ਗੋ ਬੈਕ ਟੂ ਹੋਮ। ਹੁਣ ਹਵਾ ਚੱਲ ਪਈ ਹੈ, ਕੋਈ ਪਤਾ ਨਹੀਂ ਬਈ ਵੈਦਰ ਦਾ ਐਡਾ ਹੋਇਆ, ਬੇਕਾਰ ਵੈਦਰ ਹੈ ਨਾ ਇੱਥੋਂ ਦਾ। ਟਰੱਕ 'ਚੋਂ ਉਤਰੇ, ਹੁਣ ਕਾਰ 'ਚ ਬਹਿ ਗਏ। ਬਸ ਮੈਨੂੰ ਤਾਂ ਮੇਰੇ ਕਰਮਾਂ 'ਚ ਡਰਾਈਵਰੀ ਲੱਗਦਾ ਲਿਖੀ ਹੈ। ਬਸ ਬਾਗੋ ਬਾਗ, ਬਾਗੋ ਬਾਗ। ਚਲੋ ਚੱਲਦੇ ਹਾਂ ਹੁਣ, ਜਪਜੀ ਨੂੰ ਪਿਕ ਕਰਨਾ ਹੈ ਤੇ ਫਿਰ ਉਹ ਤੋਂ ਬਾਅਦ ਘਰ। ਘਰ ਤੇ ਇਹਦੇ ਨਾਲ ਹੀ ਵੀਡੀਓ ਦੀ ਕਰਨ ਲੱਗੇ ਐਂਡਿੰਗ। ਤੇ ਜੇ ਵਲੌਗ ਤੁਹਾਨੂੰ ਵਧੀਆ ਲੱਗਾ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਾਂ ਵਧੀਆ ਤੋਂ ਵਧੀਆ ਵੀਡੀਓ ਤੇ ਨਵੇਂ ਨਵੇਂ ਕੰਟੈਂਟ ਲੈ ਕੇ ਆਈਏ। ਇਹਦੇ ਨਾਲ ਹੀ okay, bye, good night, sweet dream, ਰੱਬ ਰਾਖਾ।